ਸੱਤਾ ਤੇ ਬਲਵੰਦਾ ਦੋ ਰਾਗੀ ਹੋਏ ਗੁਰੂ ਘਰ ਦੇ।
ਜੀ।
ਕੀਰਤਨ ਕਰਿਆ ਕਰਦੇ।
ਜੀ।
ਇੱਕ ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਭੈਣੋ ਬਹਿ ਜਾਓ, ਤੇ ਫਰਿਆਦ ਕੀਤੀ, ਗੁਰੂ ਸਾਹਿਬ ਜੀ, ਸਾਡੀ ਬੇਟੀ ਦਾ ਵਿਆਹ ਹੋਣ ਵਾਲਾ ਤੇ ਕਿਰਪਾ ਕਰੋ, ਸਾਡੀ ਮਦਦ ਕਰੋ, ਸਾਡੀ ਬੇਟੀ ਦਾ ਵਿਆਹ ਰੱਖਿਆ ਤੇ ਅਸੀਂ ਵਿਆਹ ਕਰਨੀ, ਵਿਆਹ ਕੁੜੀ ਆਪਦੀ ਲੜਕੀ ਠਾਉਣੀ।
ਜੀ।
ਮਹਾਰਾਜ, ਤੁਸੀਂ ਗੁਰੂ ਕੇ ਰਾਗੀ ਹੋ, ਜੋ ਹੁਕਮ ਕਰੋਗੇ ਉਹ ਦੇ ਦਿਆਂਗੇ।
ਜੀ।
ਆਂਹਦੇ ਅਸੀਂ ਸਲਾਹ ਕਰ ਲਈਏ।
ਜੀ।
ਮਹਾਰਾਜ ਜੀ, ਜਾਓ ਘਰੇ ਜਾ ਕੇ ਸਲਾਹ ਕਰ।
ਜੀ।
ਸਲਾਹ ਕਰਨ ਗਏ, ਘਰੇ ਜਾ ਕੇ ਸਲਾਹ ਕੀਤੀ, ਆਂਹਦੇ ਵੀ ਦੀਵਾਲੀ ਆਉਣ ਵਾਲੀ ਆ, ਤੇ ਗੁਰੂ ਸਾਹਿਬ ਨੂੰ ਕਹੀਏ ਜਿੰਨਾ ਦੀਵਾਲੀ ਵਾਲੇ ਦਿਨ ਚੜ੍ਹਾਵਾ ਚੜ੍ਹੇ ਉਹ ਸਾਰਾ ਸਾਨੂੰ ਦੇ ਦਿਓ, ਸਾਡਾ ਵਿਆਹ ਹੋ ਜੂ, ਇਹ ਸਾਰੇ ਕਾਰਜ ਸੁੱਧ ਹੋ ਜਾਣਗੇ। ਜਾ ਕੇ ਬੇਨਤੀ ਕਰਦੇ, ਗੁਰੂ ਆਂਹਦੇ ਕੋਈ ਗੱਲ ਨਹੀਂ। ਗੁਰੂ ਅਰਜਨ ਦੇਵ ਪਾਤਸ਼ਾਹ ਆਂਹਦੇ ਤੁਸੀਂ ਗੁਰੂ ਕੇ ਰਾਗੀ ਸਿੰਘ ਜੇ, ਹੋਰ ਵੀ ਚਾਹੀਦਾ ਤਾਂ ਹੋਰ ਵੀ ਦੱਸੋ, ਦੀਵਾਲੀ ਦਾ ਚੜ੍ਹਾਵਾ ਤੁਹਾਡਾ। ਕੁਦਰਤ ਐਸੀ ਰੱਬ ਦੀ, ਓਦਣ ਚੜ੍ਹਾਵਾ ਚੜ੍ਹਿਆ ਹੀ ਨਹੀਂ। ਉਹਨਾਂ ਦੇ ਮਨ 'ਚ ਗੁੱਸਾ ਆ ਗਿਆ ਵੀ ਮਹਾਰਾਜ ਨੇ ਇਹਨਾਂ ਸੰਗਤਾਂ ਨੂੰ ਮਨ੍ਹਾ ਕਰਤਾ ਹੋਣਾ ਵੀ ਅੱਜ ਚੜ੍ਹਾਵਾ ਉਹਨਾਂ ਲੈ ਜਾਣਾ। ਸ਼ੱਕ ਪੈ ਗਿਆ ਮਨ 'ਚ ਤੇ ਗੁੱਸੇ ਹੋ ਕੇ ਤੇ ਘਰੇ ਬਹਿ ਗਏ। ਕੀਰਤਨ ਕਰਨ ਹੀ ਨਾ ਆਏ। ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਨਾ ਹੋਇਆ। ਗੁਰੂ ਸਾਹਿਬ ਨੇ ਪੁੱਛਿਆ ਵੀ ਅੱਜ ਕੀਰਤਨ ਨਹੀਂ ਹੋਇਆ? ਆਂਹਦੇ ਰਾਗੀ ਸਿੰਘ ਨਹੀਂ ਆਏ। ਆਂਹਦੇ ਜਦੋਂ ਪਤਾ ਲਓ ਕਿਉਂ ਨਹੀਂ ਆਏ। ਜਾ ਕੇ ਪਤਾ ਕੀਤਾ ਤੇ ਗਾੜੀ ਨੂੰ ਸਿੱਖਾਂ ਨੂੰ ਊਲ ਜਲੂਲ ਬੋਲਣ ਲੱਗੇ ਵੀ ਸਾਡੀ ਬੇਇੱਜ਼ਤੀ ਹੋਈ, ਸਾਡਾ ਇਸ ਤਰ੍ਹਾਂ ਹੋਇਆ, ਉਹ ਹੋਇਆ। ਸਿੱਖਾਂ ਨੇ ਆਣ ਕੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਵੇਖੋ ਦਿਆਲੂ ਕਿਰਪਾਲੂ ਗੁਰੂ ਅਰਜਨ ਦੇਵ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ, ਜਿਨ੍ਹਾਂ ਨੂੰ ਭੱਟ ਸਾਹਿਬ ਕਹਿੰਦੇ, ਗੁਰੂ ਅਰਜਨ ਪ੍ਰਤੱਖ ਹਰੀ, ਪ੍ਰਤੱਖ ਹਰੀ ਪਰਮੇਸ਼ਰ ਦਾ ਰੂਪ ਸੀ ਗੁਰੂ ਅਰਜਨ ਦੇਵ ਪਾਤਸ਼ਾਹ। ਉਹ ਆਪ ਚੱਲ ਕੇ ਉਹਨਾਂ ਦੇ ਘਰੇ ਗਏ। ਜਦੋਂ ਉਹਨਾਂ ਦੇ ਘਰ ਜਾ ਕੇ ਬੇਨਤੀ ਕੀਤੀ ਨਾ, ਗੁਰੂ ਸਾਹਿਬ ਆਂਹਦੇ, ਰਾਗੀ ਸਿੰਘੋ, ਕਿਹੜੀ ਗੱਲੋਂ ਨਾਰਾਜ਼ ਹੋ ਗਏ? ਕੋਈ ਹੋਰ ਚੜ੍ਹਾਵਾ ਚਾਹੀਦਾ, ਜਿਹੜੀ ਚੀਜ਼ ਚਾਹੀਦੀ ਦੱਸੋ। ਤੁਹਾਡੀ ਲੜਕੀ ਤਾਂ ਸਾਡੀ ਲੜਕੀ ਦਾ ਕੋਈ ਫਰਕ ਹੈ? ਤੇ ਉਹ ਹੁਕਮ ਕਰੋ, ਜਿਹੜੀ ਚੀਜ਼ ਦੀ ਲੋੜ ਆ ਤੁਹਾਨੂੰ ਦਿਆਂਗੇ। ਪਰ ਊਲ ਜਲੂਲ ਬੋਲਣ ਲੱਗ ਪਏ ਵੀ ਜਦੋਂ ਉਹਨਾਂ ਕਿਹਾ ਨਾ ਵੀ ਗੁਰੂ ਨਾਨਕ ਤੋਂ ਲੈ ਕੇ ਸਾਡੇ ਵੱਡ ਵਡੇਰੇ ਕੀਰਤਨ ਕਰਦੇ ਆਏ, ਤੇ ਤਾਂ ਹੀ ਗੁਰੂ ਨਾਨਕ ਦੀ ਵਡਿਆਈ ਹੋਈ, ਉਸ ਤਰ੍ਹਾਂ ਗੁਰੂ ਨਾਨਕ ਨੂੰ ਕੌਣ ਜਾਣਦਾ ਹੈ? ਇੰਨਾ ਹੰਕਾਰ ਦੇ ਵਿੱਚ ਆਏ ਨਾ, ਤੇ ਗੁਰਬਾਣੀ ਕਹਿੰਦੀ, ਗੁਰੂ ਕੀ ਨਿੰਦਾ ਸੁਣੇ ਨਾ ਕਾਨ। ਜਿਹੜਾ ਉਹ ਗੁਰੂ ਦਾ ਸਿੱਖ ਹੈ ਨਾ, ਆਪਦੇ ਗੁਰੂ ਦੀ ਨਿੰਦਿਆ ਨਾ ਸੁਣੇ। ਜਾਂ ਤੇ ਨਿੰਦਿਆ ਕਰਨ ਦਾ ਸਿਰ ਲਾਹ ਦੇ, ਤੇ ਜਾਂ ਉੱਠ ਕੇ ਚਲਿਆ ਜੇ, ਗੁਰੂ ਆਪਦੇ ਦੀ ਨਿੰਦਿਆ ਨਾ ਸੁਣੇ। ਤੇ ਹੁਣ ਗੁਰੂ ਨਾਨਕ ਦੀ ਨਿੰਦਿਆ ਕਰਨ ਲੱਗੇ। ਗੁਰੂ ਸਾਹਿਬ ਜੀ ਨੂੰ ਗੁੱਸਾ ਆਇਆ ਤੇ ਗੁੱਸੇ 'ਚ ਬਚਨ ਕਰ ਦਿੱਤਾ, ਜਾਓ ਕੋਹੜਿਓ, ਤੁਹਾਨੂੰ ਕੋਹੜ ਹੋ ਜਾਊਗਾ, ਤੁਹਾਨੂੰ ਬਖਸ਼ਾਂਗੇ ਨਹੀਂ, ਜਿਹੜੇ ਸਾਡੇ ਸਿੱਖ ਹੋਣਗੇ ਤੁਹਾਨੂੰ ਮੂੰਹ ਨਹੀਂ ਲਾਉਣਗੇ।
ਤੁਹਾਡਾ ਸਰਾਪ ਨਹੀਂ ਬਖਸ਼ਿਆ ਜਾਊਗਾ। ਤੁਸੀਂ ਗੁਰੂ ਨਾਨਕ ਦੀ ਨਿੰਦਿਆ ਕਰਦੇ, ਗੁਰੂ ਨਾਨਕ ਨੂੰ ਰੋਟੀ ਤੁਸੀਂ ਦੇਣ ਵਾਲੇ ਹੋ? ਵਾਹਿਗੁਰੂ। ਉਹ ਤਾਂ ਸਾਰੀ ਦੁਨੀਆ ਦਾ ਮਾਲਕ, ਤੁਸੀਂ ਕਿੱਥੇ ਚਲੇ ਗਏ ਹੋ? ਇੰਨੇ ਬਚਨ ਕਰਕੇ ਤੇ ਵਾਪਸ ਆ ਗਏ। ਆਣ ਕੇ ਗੁਰੂ ਸਾਹਿਬ ਆਂਹਦੇ, ਸਿੱਖੋ ਫੜੋ ਵਾਜੇ ਢੋਲਕੀਆਂ। ਉਦੋਂ ਤੋਂ ਗੁਰੂ ਨੇ ਕਿਰਪਾ ਕੀਤੀ, ਨਹੀਂ ਤੇ ਪਹਿਲਾਂ ਮਰਾਸੀ ਸਿੱਖਾਂ ਨੂੰ ਹੀ ਰਾਗ ਫੁਰਦਾ ਸੀ, ਆਪਣੇ ਦੂਜੇ ਸਿੱਖਾਂ ਨੂੰ ਰਾਗ ਨਹੀਂ ਸੀ ਫੁਰਦਾ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦਾਤ ਦਿੱਤੀ, ਉਦੋਂ ਤੋਂ ਇਹੀ ਬਖਸ਼ਿਸ਼ ਕੀਤੀ, ਸਾਰੇ ਵਿੱਚ ਵਾਜੇ ਢੋਲਕੀਆਂ ਵਜਾਉਣ ਲੱਗ ਪਏ। ਹਾਂਜੀ। ਸਾਰਿਆਂ ਨੂੰ ਕੀਰਤਨ ਦੀ ਦਾਤ ਮਹਾਰਾਜ ਨੇ ਦੇ ਦਿੱਤੀ। ਜਦੋਂ ਫਿਰ ਓਧਰ ਬਚਨ ਪੂਰਾ ਹੋਇਆ ਰਾਗੀਆਂ ਦੇ ਨਾਲ, ਸਾਰੇ ਸਰੀਰ ਤੇ ਕੋਹੜ ਹੋ ਗਿਆ। ਕੋਹੜ ਹੋ ਗਿਆ। ਲੋਕਾਂ ਨੂੰ, ਸੰਗਤਾਂ ਨੂੰ ਪਤਾ ਲੱਗ ਗਿਆ ਗੁਰੂ ਦੇ ਆ ਬਚਨ। ਸਾਰੇ ਲੋਕਾਂ ਨੇ ਬੂਹੇ ਢੋਲੇ, ਉਹਨਾਂ ਦੇ ਮੱਥੇ ਹੀ ਨਾ ਲੱਗੇ ਕੋਈ। ਉਹ ਜਿਹਦੇ ਘਰੇ ਜਾਣ ਬੂਹਾ ਗਾੜੀਓਂ ਬੰਦ। ਕਿਸੇ ਨੇ ਉਹਨਾਂ ਨੂੰ ਬਖਸ਼ਿਆ। ਫੇਰ ਉੱਥੋਂ ਆਏ, ਕਿਸੇ ਨੇ ਆਵਾਜ਼ ਦਿੱਤੀ ਅੰਦਰੋਂ ਹੀ, ਹਾਂਜੀ, ਵੀ ਤੁਹਾਨੂੰ ਇੱਥੇ ਨਹੀਂ ਕਿਸੇ ਨੇ ਬਖਸ਼ਣਾ। ਹਾਂ। ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਨਹੀਂ ਕਿਸੇ ਨੇ ਤੁਹਾਡੀ ਫਰਿਆਦ ਕਰਨੀ। ਲੋਕਾਂ ਨੂੰ ਪਤਾ ਲੱਗ ਗਿਆ ਤੇ ਲਾਹੌਰ ਜਾਓ, ਹਾਂ, ਉੱਥੇ ਭਾਈ ਲੱਧਾ ਪਰਉਪਕਾਰੀ, ਉਹਦੇ ਘਰ ਚਲੇ ਜਾਓ, ਉਹ ਤੁਹਾਡਾ ਪਾਪ ਬਖਸ਼ਾਊ। ਉੱਥੇ ਗਏ ਡਿੱਗਦੇ ਢਿੰਦੇ, ਹਾਂਜੀ, ਉਹਦਾ ਘਰ ਲੱਭਾ, ਉਹਨੂੰ ਜਾ ਕੇ ਫਰਿਆਦ ਕੀਤੀ। ਉਹ ਨਾਲ ਆਇਆ। ਹਾਂਜੀ। ਆਣ ਕੇ ਫਿਰ ਮਹਾਰਾਜ ਨੂੰ ਬੇਨਤੀ ਕੀਤੀ। ਵਾਹਿਗੁਰੂ। ਮਹਾਰਾਜ ਆਂਹਦੇ ਆ, ਇਹਨਾਂ ਨੂੰ ਕਹੋ ਵੀ ਜਿਹੜੇ ਮੂੰਹ ਨਾਲ ਨਿੰਦਿਆ ਕੀਤੀ, ਉਸੇ ਮੂੰਹ ਨਾਲ ਸਿਫਤ ਕਰਨ।
ਸਿਫਤ ਕਰਨ ਮਹਾਰਾਜ।
ਉਹਦੇ ਗੁਰੂ ਨਾਨਕ ਦੇ ਘਰ ਦੀ ਫਿਰ ਉਹਨਾਂ ਸਿਫਤ ਕੀਤੀ। ਉਦੋਂ ਫਿਰ ਰਾਮ ਕਲੀ ਦੀ ਵਾਰ ਆਪਦੇ ਮੁਖੋਂ ਗਾਈ। ਵਾਹਿਗੁਰੂ। ਰਾਮ ਕਲੀ ਦੀ ਵਾਰ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ ਨਾ।
ਹਾਂਜੀ, ਹਾਂਜੀ।
ਜਦੋਂ ਪਿਆਰ ਦੇ ਵਿੱਚ ਆਣ ਕੇ ਉਹਨਾਂ ਨੇ ਗੁਰਬਾਣੀ ਪੜ੍ਹੀ ਨਾ, ਰਾਮ ਕਲੀ ਦੀ ਵਾਰ, ਹਾਂਜੀ, ਗੁਰੂ ਅਰਜਨ ਦੇਵ ਪਾਤਸ਼ਾਹ ਇੰਨੇ ਪ੍ਰਸੰਨ ਹੋਏ, ਹਾਂਜੀ, ਆਂਹਦੇ, ਰਾਗੀ ਸਿੱਖੋ, ਤੁਹਾਡਾ ਤੇ ਕੋਹੜ ਹਟਣਾ ਹੀ ਹਟਣਾ, ਜਿਹੜੇ ਇਹ ਵਾਰ ਪੜ੍ਹਿਆ ਕਰੂ ਉਹਨੂੰ ਕੋਹੜ ਹੋਊਗਾ ਹੀ।
ਹੋਊਗਾ ਹੀ, ਵਾਹਿਗੁਰੂ।
ਏਡੀ ਵੱਡੀ ਬਖਸ਼ਿਸ਼ ਕਰ ਦਿੱਤੀ। ਹਾਂ। 5 ਮਿੰਟਾਂ 'ਚ ਗੁਰਬਾਣੀ ਦਾ ਜਾਪ ਹੋ ਜਾਂਦਾ, ਰਾਮ ਕਲੀ ਦੀ ਵਾਰ। ਤੇ ਆਪਾਂ ਨੂੰ ਬਹੁਤਿਆਂ ਨੂੰ ਇਹ ਗੱਲ ਦਾ ਉਹ ਹੀ ਨਹੀਂ ਪਤਾ।
ਪਤਾ ਹੀ ਨਹੀਂ ਹੈ।